ਪਿਆਰੇ ਦਰਸ਼ਕੋ, ਬਹੁਤ ਬਹੁਤ ਸਵਾਗਤ ਹੈ ਪ੍ਰੋਗਰਾਮ ਗੱਲ ਸੋਹਣੇ ਪੰਜਾਬ ਦੇ ਵਿੱਚ, ਜੋ ਕਿ DD Punjabi ਦੀ ਪੇਸ਼ਕਸ਼ ਹੈ। ਮੈਂ ਜੈਸਮੀਨ ਰਿਆਤ ਤੇ ਸਾਰੀ DD Punjabi ਦੀ ਟੀਮ ਆਪ ਜੀ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ। ਜੀ ਆਇਆਂ ਨੂੰ ਆਖਦੇ ਹਾਂ। ਸ਼ਹਿਰ ਅੰਮ੍ਰਿਤਸਰ ਵਿੱਚ ਛੇਹਰਟਾ ਵਿੱਚ ਸਥਿਤ ਹੈ Punjab State War Memorial and Museum, ਜਿੱਥੇ Weapon Gallery ਹੈ ਤੇ ਅੱਜ ਅਸੀਂ ਰੁਖ ਕਰਨਾ ਹੈ ਇਸੇ ਗੈਲਰੀ ਦਾ। ਆਓ ਵੇਖਦੇ ਹਾਂ ਕਿ ਇਸ ਗੈਲਰੀ ਦੇ ਵਿੱਚ ਕੀ ਕੁਝ ਹੈ ਖਾਸ। ਇੱਕ ਬੁਝਾਰਤ ਬੁੱਝ ਕੇ ਦੇਖੋ, ਕੌਣ ਲੋਕ ਹੁੰਦੇ ਹੋਣਗੇ ਜਿਨ੍ਹਾਂ ਦਾ ਸਾਡੇ ਨਾਲ ਕੋਈ ਵੀ ਰਿਸ਼ਤਾ ਨਾਤਾ ਨਾ ਹੋਵੇ, ਲੇਕਿਨ ਫਿਰ ਵੀ ਉਹ ਆਪਣੀ ਜਾਨ ਕੁਰਬਾਨ ਕਰ ਦੇਣ? ਸਹੀ ਸਮਝੇ, ਗੱਲ ਹੋ ਰਹੀ ਹੈ ਸਤਿਕਾਰਪੂਰਵਕ ਸ਼ਹੀਦਾਂ ਦੀ, ਜੋ ਕਿ ਸਰਹੱਦ ਤੇ ਤਾਇਨਾਤ ਰਹੇ ਤਾਂ ਕਿ ਅਸੀਂ ਆਪਣੇ ਘਰ ਦੇ ਵਿੱਚ ਕੁਸ਼ਲ ਮੰਗਲ ਰਹਿ ਸਕੀਏ, ਜਿਨ੍ਹਾਂ ਨੇ ਆਪਣੀਆਂ ਜਾਨਾਂ ਸਿਰਫ ਇਸ ਲਈ ਗਵਾ ਦਿੱਤੀਆਂ ਤਾਂ ਕਿ ਦੇਸ਼ ਆਜ਼ਾਦ ਰਹੇ। ਇਤਿਹਾਸ ਗਵਾਹ ਹੈ ਕਿ ਸ਼ਸਤਰ ਜਦ ਵੀ ਇੱਕ ਨੇਕ ਨੀਅਤ ਇਨਸਾਨ ਦੇ ਹੱਥ ਦੇ ਵਿੱਚ ਆਏ ਨੇ ਤਾਂ ਸੁਰੱਖਿਆ ਹੋਈ ਹੈ। ਇਹੀ ਜੇ ਸ਼ਸਤਰ ਕਿਸੇ ਐਸੇ ਇਨਸਾਨ ਦੇ ਹੱਥ ਦੇ ਵਿੱਚ ਚਲੇ ਜਾਣ ਜਿਸ ਦੀ ਮਾਨਸਿਕਤਾ ਵਿਨਾਸ਼ਕਾਰੀ ਹੈ, ਤਾਂ ਤਬਾਹੀ ਮਚ ਜਾਂਦੀ ਹੈ। ਭਾਵ ਇਹ ਮਾਨਸਿਕਤਾ ਦੇ ਉੱਤੇ ਨਿਰਭਰ ਕਰਦਾ ਹੈ ਕਿ ਸਾਹਮਣੇ ਵਾਲਾ ਕਿਸ ਤਰ੍ਹਾਂ ਪ੍ਰਯੋਗ ਕਰਦਾ ਹੈ ਸ਼ਸਤਰਾਂ ਨੂੰ। ਅਸੀਂ ਹੁਣ ਵੇਖਣ ਚੱਲੇ ਹਾਂ ਉਹਨਾਂ ਸ਼ਸਤਰਾਂ ਨੂੰ ਜਿਨ੍ਹਾਂ ਨੇ ਸਾਡੇ ਦੇਸ਼ ਦੀ ਸੁਰੱਖਿਆ ਕੀਤੀ ਹੈ, ਕਿਉਂਕਿ ਉਹਨਾਂ ਨੂੰ ਚਲਾਉਣ ਵਾਲੇ ਇਨਸਾਨ ਚੰਗੀ ਬੁੱਧੀ ਦੇ ਮਾਲਕ ਸਨ। ਤਾਂ ਆਓ ਦੇਖਣ ਚੱਲਦੇ ਹਾਂ। ਅੰਮ੍ਰਿਤਸਰ ਅਟਾਰੀ ਸੜਕ ਤੇ ਸਥਿਤ ਇਸ ਯਾਦਗਾਰ ਅਤੇ ਅਜਾਇਬ ਘਰ ਦਾ ਉਦਘਾਟਨ ਨਵੰਬਰ 2016 ਵਿੱਚ ਕੀਤਾ ਗਿਆ ਸੀ। ਦਰਸ਼ਕੋ, ਹੁਣ ਅਸੀਂ ਪਹੁੰਚ ਚੁੱਕੇ ਹਾਂ Weapon Gallery ਦੇ ਅੰਦਰੂਨੀ ਹਿੱਸੇ ਦੇ ਵਿੱਚ। ਇੱਥੋਂ ਅਸੀਂ ਹੁਣ ਆਪਣਾ ਸਫ਼ਰ ਸ਼ੁਰੂ ਕਰਦੇ ਹਾਂ ਹਥਿਆਰਾਂ ਨੂੰ ਜਾਣਨ ਵਾਸਤੇ। ਤਾਂ ਆਓ, ਬਹੁਤ ਹੀ ਦਿਲਚਸਪ ਜਗ੍ਹਾ ਲੱਗ ਰਹੀ ਹੈ ਇਹ। ਅੰਮ੍ਰਿਤਸਰ ਦੇ Punjab State War Heroes Memorial ਅਤੇ ਮਿਊਜ਼ੀਅਮ ਦੇ ਵਿੱਚ ਇੱਕ ਬਣਾਈ ਗਈ ਹੈ Weapon Gallery, ਜਿਸ ਵਿੱਚ ਸਿੱਖ ਫੌਜਾਂ ਦੁਆਰਾ ਪਿਛਲੀਆਂ 4 ਸਦੀਆਂ ਦੌਰਾਨ ਵਰਤੇ ਗਏ ਪੁਰਾਣੇ ਹਥਿਆਰ ਪ੍ਰਦਰਸ਼ਿਤ ਕੀਤੇ ਗਏ ਹਨ। ਅਨੇਕਾਂ ਪੁਸਤਕਾਂ ਦੇ ਵਿੱਚ ਸਾਨੂੰ ਇਹ ਗੂੜ੍ਹ ਗਿਆਨ ਮਿਲਦਾ ਹੈ ਕਿ ਹਰ ਸ਼ਸਤਰ ਕਿਸੇ ਲੋੜ ਕਰਕੇ ਬਣਾਏ ਗਏ। ਅਸੀਂ ਇਹ ਤਾਂ ਜਾਣਦੇ ਹੀ ਹਾਂ, ਲੇਕਿਨ ਬਹੁਤ ਸੋਚ ਵਿਚਾਰ ਕਰਨ ਵਾਲੀ ਗੱਲ ਹੈ ਕਿ ਅਲੱਗ-ਅਲੱਗ ਸ਼ਸਤਰਾਂ ਨੂੰ ਬਣਾਉਣ ਦੀ ਕਿਉਂ ਲੋੜ ਪਈ? ਜਦ ਤਲਵਾਰ ਸੀ ਤਾਂ ਖੰਜਰ ਕਿਉਂ ਬਣਾਇਆ ਗਿਆ? ਖੰਜਰ ਨੂੰ ਬਣਾਉਣ ਵਾਸਤੇ ਲੋੜ ਇਸ ਲਈ ਸੀ ਕਿਉਂਕਿ ਛੁਪਾ ਕੇ ਇੱਕ ਦੂਸਰੀ ਤੋਂ ਦੂਸਰੀ ਜਗ੍ਹਾ ਲੈ ਕੇ ਜਾਇਆ ਜਾ ਸਕੇ ਇੱਕ ਛੋਟੇ ਸ਼ਸਤਰ ਨੂੰ, ਇਸ ਕਰਕੇ ਇਸ ਦੀ ਉਤਪਤੀ ਕੀਤੀ ਗਈ।
ਤਾਂ ਕਿ ਹੁਣ ਅਲੱਗ-ਅਲੱਗ ਸ਼ਸਤਰ ਦੇ ਵਿੱਚ ਇਹ ਮਤਭੇਦ ਕੀਤਾ ਜਾ ਸਕੇ ਕਿ ਕਿਹੜਾ ਹਥਿਆਰ ਕਿਸ ਵਿਅਕਤੀ ਦਾ ਹੈ, ਇਸ ਲਈ ਇਸ 'ਤੇ ਕਲਾਕ੍ਰਿਤੀਆਂ ਕਰਨਾ ਸ਼ੁਰੂ ਕੀਤੀਆਂ ਗਈਆਂ। ਤਾਂ ਇਹ ਇਤਿਹਾਸ ਹੈ ਇੱਕ ਖੰਜਰ ਦਾ। ਇੱਥੇ ਉਹ ਖੰਜਰ ਮੌਜੂਦ ਨੇ ਜਿਨ੍ਹਾਂ ਦਾ ਤਾਲੁਕ ਇਤਿਹਾਸ ਤੋਂ ਹੈ, ਜਿਵੇਂ ਕਿ ਤੁਸੀਂ ਵੇਖ ਸਕਦੇ ਹੋ।
ਇਸ ਅਜਾਇਬ ਘਰ ਵਿੱਚ ਪੰਜਾਬ ਦੇ ਫੌਜੀ ਇਤਿਹਾਸ ਅਤੇ ਇਸ ਖੇਤਰ ਦੇ ਸੈਨਿਕਾਂ ਦੀ ਬਹਾਦਰੀ ਨੂੰ ਪ੍ਰਦਰਸ਼ਿਤ ਕਰਨ ਅਤੇ ਭਾਰਤੀ ਹਥਿਆਰਬੰਦ ਸੈਨਾਵਾਂ ਦੁਆਰਾ ਲੜੀਆਂ ਗਈਆਂ ਵੱਖ-ਵੱਖ ਜੰਗਾਂ ਦੀ ਝਲਕ ਦਿਖਾਉਣ ਅਤੇ ਨੌਜਵਾਨਾਂ ਵਿੱਚ ਦੇਸ਼ ਭਗਤੀ ਦੀ ਭਾਵਨਾ ਪੈਦਾ ਕਰਨ ਲਈ ਇਸ ਦਾ ਉਦਘਾਟਨ ਕੀਤਾ ਗਿਆ ਸੀ।
ਇਹਨਾਂ ਕਲਾਕ੍ਰਿਤੀਆਂ ਵਿੱਚ ਕਈ ਤਰ੍ਹਾਂ ਦੀਆਂ ਤਲਵਾਰਾਂ, ਖੰਜਰ, ਨੇਜ਼ੇ, ਤੀਰ, ਪਿਸਤੌਲ, ਬੰਦੂਕਾਂ, ਰਾਈਫਲਾਂ, ਢਾਲਾਂ, ਹੈਲਮੇਟ ਅਤੇ ਬਾਡੀ ਆਰਮਰ ਸ਼ਾਮਿਲ ਹਨ, ਜੋ ਪੰਜਾਬ ਦੇ ਜੰਗੀ ਇਤਿਹਾਸ ਅਤੇ ਫੌਜੀ ਵਿਰਾਸਤ ਦਾ ਇੱਕ ਅੰਦਰੂਨੀ ਹਿੱਸਾ ਹਨ। ਵੱਡੀ ਗਿਣਤੀ ਵਿੱਚ ਭਾਰਤੀ ਫੌਜ ਦੀਆਂ ਇਕਾਈਆਂ ਦੇ ਰੈਜੀਮੈਂਟਲ ਝੰਡੇ ਵੀ ਨਾਲ-ਨਾਲ ਪ੍ਰਦਰਸ਼ਿਤ ਕੀਤੇ ਗਏ ਹਨ। ਪੌਰਾਣਿਕ ਕਥਾਵਾਂ ਅਤੇ ਧਾਰਮਿਕ ਸ਼ਾਸਤਰਾਂ ਦਾ ਅਧਿਐਨ ਕਰਦੇ ਹੋਏ ਸਾਨੂੰ ਇਹ ਜਾਣਕਾਰੀ ਮਿਲਦੀ ਹੈ ਕਿ ਇੱਕ ਸਫਲ ਰਾਜਾ ਬਣਨ ਵਾਸਤੇ ਸ਼ਸਤਰਾਂ ਦੇ ਵਿੱਚ ਨਿਪੁੰਨ ਹੋਣਾ ਬਹੁਤ ਜ਼ਰੂਰੀ ਹੁੰਦਾ ਸੀ। ਜਿਵੇਂ ਕਿ ਅਸੀਂ ਜਾਣਦੇ ਹੀ ਹਾਂ ਕਿ ਰਾਮਾਇਣ ਪੜ੍ਹਦੇ ਹੋਏ ਪ੍ਰਭੂ ਸ਼੍ਰੀ ਰਾਮਚੰਦਰ ਜੀ ਦਾ ਜ਼ਿਕਰ ਆਉਂਦਾ ਹੈ ਕਿ ਉਹ ਧਨੁਰਧਰ ਕਿੰਨੇ ਵਧੀਆ ਸਨ, ਅਤੇ ਮਹਾਭਾਰਤ ਕਾਲ ਦੇ ਵਿੱਚ ਧਨੁਰਧਾਰੀ ਅਰਜੁਨ ਦਾ ਜ਼ਿਕਰ ਆਉਂਦਾ ਹੈ। ਇੱਥੇ ਵੀ ਇੱਕ ਧਨੁਸ਼ ਰੱਖਿਆ ਗਿਆ ਹੈ, ਤੀਰ ਕਮਾਨ, ਜਿਸ ਨੂੰ ਤੁਸੀਂ ਵੇਖ ਸਕਦੇ ਹੋ।
ਵੱਖ-ਵੱਖ ਆਕਾਰਾਂ ਦੇ ਤੀਰ ਤੁਹਾਨੂੰ ਬਹੁਤਾਤ ਵਿੱਚ ਦਿਖਾਈ ਦਿੰਦੇ ਹਨ, ਜਿਨ੍ਹਾਂ ਨੇ ਕਦੇ ਇਤਿਹਾਸ ਰਚਿਆ। ਬੇਜਾਨ ਚੀਜ਼ ਜਿਸ ਦਾ ਪ੍ਰਯੋਗ ਚੰਗੇ ਉਦੇਸ਼ ਵਾਸਤੇ ਹੋਇਆ ਹੋਵੇ, ਜਿਸ ਨੇ ਕਦੀ ਕਿਸੇ ਦੀ ਜਾਨ ਬਚਾਈ ਹੋਵੇ, ਉਹ ਵੀ ਸਤਿਕਾਰਯੋਗ ਹੈ।
ਇੱਥੇ ਕਈ ਹਥਿਆਰ ਹਨ ਜਿਨ੍ਹਾਂ ਦਾ ਤਾਲੁਕ ਇਤਿਹਾਸ ਤੋਂ ਹੈ, ਜਿਵੇਂ ਕਿ ਤੁਸੀਂ ਵੇਖ ਸਕਦੇ ਹੋ। ਤਲਵਾਰ ਸਿੱਧੀ ਅੰਦਰ ਨੂੰ ਝੁਕੀ ਹੋਈ, ਇੱਕ ਧਾਰੀ ਅਤੇ ਦੋ ਧਾਰੀ ਹੁੰਦੀ ਸੀ, ਜਿਸ ਦੀ ਵਰਤੋਂ ਉਪ ਮਹਾਦੀਪਾਂ ਵਿੱਚ ਕੀਤੀ ਜਾਂਦੀ ਸੀ। ਇਸ ਦਾ ਬਲੇਡ ਡੈਮਸਕਸ ਸਟੀਲ ਤੋਂ ਤਿਆਰ ਕੀਤਾ ਜਾਂਦਾ ਸੀ। ਤਲਵਾਰ ਦੀਆਂ ਕਈ ਕਿਸਮਾਂ ਹੁੰਦੀਆਂ ਹਨ, ਜਿਵੇਂ ਕਿ ਖੰਡਾ, ਕਿਰਪਾਨ, ਤੇਗਾ, ਤਲਵਾਰ ਅਤੇ ਸੂਸਲ ਪੱਟਾ, ਗੁਰਜ ਅਤੇ ਕਿਰਚ ਆਦਿ ਸਿੱਖਾਂ ਦੁਆਰਾ ਵਰਤੀਆਂ ਜਾਂਦੀਆਂ ਤਲਵਾਰਾਂ ਸਨ।
ਇੱਥੇ ਤੁਹਾਨੂੰ ਚੱਕਰ ਵੀ ਦਿਖਾਈ ਦੇਣਗੇ। ਇਹ ਉਹ ਸ਼ਸਤਰ ਹਨ ਜੋ ਕਿ ਲੜਾਈ ਦੇ ਮੈਦਾਨ ਦੇ ਵਿੱਚ ਇਸਤੇਮਾਲ ਕੀਤੇ ਜਾਂਦੇ ਸਨ। ਇਹਨਾਂ ਨੂੰ ਕੁਏਟ ਵੀ ਕਿਹਾ ਜਾਂਦਾ ਹੈ।
ਤਲਵਾਰ ਦੇ ਮੁੱਖ ਦੋ ਹਿੱਸੇ ਬਲੇਡ ਅਤੇ ਹਿਲਟ ਹੁੰਦੇ ਹਨ। ਹਿਲਟ ਤਲਵਾਰ ਦਾ ਉੱਪਰਲਾ ਹਿੱਸਾ ਹੈ, ਜਿਸ ਵਿੱਚ ਹਥਿਆਰ ਫੜਨ ਲਈ ਇੱਕ ਮੁੱਠਾ, ਹੱਥਾਂ ਦੀ ਰੱਖਿਆ ਕਰਨ ਲਈ ਇੱਕ ਗਾਰਡ ਅਤੇ ਇੱਕ ਪੋਮੇਲ ਸ਼ਾਮਿਲ ਹੁੰਦਾ ਹੈ, ਜੋ ਤਲਵਾਰ ਦਾ ਸੰਤੁਲਨ ਬਣਾਉਣ ਲਈ ਸਹਾਈ ਹੁੰਦਾ ਹੈ।
ਸਟੈਲਥ ਫ੍ਰੀਗੇਟ P-17 ਸਮੁੰਦਰੀ ਬੇੜਾ ਸ਼ਿਵਾਲਿਕ ਕਲਾਸ ਦਾ ਮਾਡਲ ਤੁਹਾਨੂੰ ਇੱਥੇ ਦਿਖਾਈ ਦਿੰਦਾ ਹੈ। ਫ੍ਰੀਗੇਟ ਦੀ ਇਹ ਮਹੱਤਤਾ ਹੈ ਕਿ ਉਹ ਸਟੀਲ ਤੋਂ ਬਣਿਆ ਹੁੰਦਾ ਹੈ। ਫ੍ਰੀਗੇਟ ਇਹੋ ਜਿਹਾ ਸਮੁੰਦਰੀ ਬੇੜਾ ਹੈ ਜੋ ਦੁਸ਼ਮਣਾਂ ਦੇ ਰਡਾਰ ਅਤੇ ਇਨਫਰਾਰੈਡ ਤੋਂ ਬਚ ਕੇ ਚੋਰੀ ਛੁਪੇ ਦੁਸ਼ਮਣਾਂ ਦੇ ਸਮੁੰਦਰੀ ਜਹਾਜ਼ਾਂ ਤੇ ਹਮਲਾ ਕਰਦਾ ਹੈ। ਇਹ ਪਹਿਲੀ ਵਾਰ ਸ਼ਿਵਾਲਿਕ ਕਲਾਸ ਸਮੁੰਦਰੀ ਜਹਾਜ਼ਾਂ ਦੇ ਰੂਪ ਵਿੱਚ ਭਾਰਤ ਵਿੱਚ ਬਣਾਏ ਗਏ ਉਹ ਤਿੰਨ ਜੰਗੀ ਬੇੜੇ ਹਨ ਜੋ ਸਾਲ 2012 ਤੋਂ ਜਲ ਸੈਨਾ ਵਿੱਚ ਸੇਵਾਵਾਂ ਦੇ ਰਹੇ ਹਨ। ਸ਼ਿਵਾਲਿਕ ਕਲਾਸ ਫ੍ਰੀਗੇਟ ਰੂਸ, ਭਾਰਤ ਅਤੇ ਇਜ਼ਰਾਈਲ ਦੇ ਹਥਿਆਰਾਂ ਦੇ ਸਿਸਟਮ ਨਾਲ ਲੈਸ ਹੈ। ਹੁਣੇ-ਹੁਣੇ ਆਪੇ ਦੇਖਿਆ ਉਹ ਮਾਡਲ ਜੋ ਕਿ ਸਟੈਲਥ ਫ੍ਰੀਗੇਟ P-17 ਦਾ ਹੈ। ਤੇ ਹੁਣ ਅਸੀਂ ਇਸ ਯੰਤਰ ਬਾਰੇ ਗੱਲ ਕਰ ਦਿੰਦੇ ਹਾਂ ਜਿਸ ਦਾ ਨਾਮ ਹੈ ਡੈਪਥ ਚਾਰਜ। ਡੈਪਥ ਚਾਰਜ ਉਹ ਯੰਤਰ ਹੁੰਦਾ ਹੈ ਜਿਸ ਨੂੰ ਜੋ ਪਾਣੀ ਦੇ ਅੰਦਰ ਚੱਲਣ ਵਾਲੇ ਜਹਾਜ਼ ਹੁੰਦੇ ਨੇ, ਭਾਵ ਸਬਮਰੀਨ, ਉਹਨਾਂ ਨੂੰ ਨਸ਼ਟ ਕਰਨ ਵਾਸਤੇ ਇਸ ਦਾ ਪ੍ਰਯੋਗ ਹੁੰਦਾ ਹੈ, ਜਿਸ ਦਾ ਮਾਡਲ ਤੁਸੀਂ ਇੱਥੇ ਵੇਖ ਸਕਦੇ ਹੋ। ਸ਼ੇਰਦਿਲ ਯੋਧਿਆਂ ਦੇ ਪਿੱਛੋਂ ਦੀ ਕੋਈ ਆਕਰਮਣ ਨਾ ਕਰ ਸਕੇ, ਇਸ ਕਰਕੇ ਚਾਰ ਆਈਨੇ ਇਸਤੇਮਾਲ ਕੀਤੇ ਜਾਂਦੇ ਸਨ ਜੋ ਕਿ ਸਰੀਰ ਦੇ ਅਗਲੇ ਭਾਗ ਤੇ ਪਿਛਲੇ ਭਾਗ ਦੇ ਵਿੱਚ ਲਗਾਏ ਜਾਂਦੇ ਸਨ। ਚਾਰ ਆਈਨੇ ਭਾਗ ਹੈ ਚਾਰ ਸ਼ੀਸ਼ੇ ਤੇ ਇਹ ਚਮੜਿਆਂ ਤੋਂ ਬਣਾਏ ਜਾਂਦੇ ਸਨ। ਬਹੁਤ ਸਾਰੀ ਜਗ੍ਹਾ ਤੇ ਬਹੁਤ ਸਾਰੀ ਫਿਲਮਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਜੋ ਲੋਕ ਇਸ ਚੀਜ਼ ਦਾ ਕਿਰਦਾਰ ਨਿਭਾਉਂਦੇ ਨੇ, ਉਹਨਾਂ ਵਾਸਤੇ ਇੱਕ ਜਾਲ ਬੁਣਿਆ ਜਾਂਦਾ ਹੈ। ਤਾਂ ਅੱਗੇ ਉਸ ਜਾਲ ਬਾਰੇ ਵੀ ਜਾਣਾਂਗੇ, ਲੇਕਿਨ ਸਭ ਤੋਂ ਪਹਿਲਾਂ ਤੁਸੀਂ ਇਹ ਚਾਰ ਆਈਨੇ ਦੇਖੋ।
ਚੇਨ ਮੈਲ ਅਤੇ ਬਾਜ਼ੂਬੰਦ ਬਾਰੇ ਵੀ ਇੱਥੇ ਜਾਣਕਾਰੀ ਮਿਲਦੀ ਹੈ। ਚੇਨ ਮੈਲ ਸਰੀਰ ਦਾ ਸ਼ਸਤਰ ਸੀ ਜੋ ਸਿਪਾਹੀ ਅਤੇ ਘੋੜਿਆਂ ਦੀ ਰੱਖਿਆ ਲਈ ਵਰਤਿਆ ਜਾਂਦਾ ਸੀ। ਚੇਨ ਮੇਲ ਦਾ ਸਟੀਲ ਜਾਲ ਧਾਤੂ ਦੇ ਛੋਟੇ ਛੱਲਿਆਂ ਨੂੰ ਜੋੜ ਕੇ ਬਣਾਇਆ ਜਾਂਦਾ ਸੀ। ਭਾਰਤ ਵਿੱਚ ਚੇਨ ਮੇਲ ਨੂੰ ਫਾਰਸੀ ਸ਼ਬਦਾਂ ਵਿੱਚ ਜ਼ਿਰੀ, ਜ਼ੀਰਾ ਜਾਂ ਜ਼ੀਰੇ ਕਿਹਾ ਜਾਂਦਾ ਸੀ। ਪੰਜਾਬੀ ਭਾਸ਼ਾ ਵਿੱਚ ਚੇਨ ਮੇਲ ਨੂੰ ਸੰਜੋਗ ਕਿਹਾ ਜਾਂਦਾ ਸੀ। ਢਾਲ ਇੱਕ ਭਾਰਤੀ ਸ਼ਬਦ ਹੈ ਅਤੇ ਫਾਰਸੀ ਵਿੱਚ ਇਸ ਨੂੰ ਸਿਪਰ ਕਿਹਾ ਜਾਂਦਾ ਹੈ। ਢਾਲ ਦੀ ਵਰਤੋਂ ਵਿਆਪਕ ਤੌਰ 'ਤੇ ਆਪਣੀ ਸੁਰੱਖਿਆ ਲਈ ਕੀਤੀ ਜਾਂਦੀ ਸੀ। ਦਸਮ ਗੁਰੂ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਾਹਿਬ ਜੀ ਪਾਤਸ਼ਾਹ ਸਿੱਖ ਗੁਰੂ ਹੋਣ ਦੇ ਨਾਲ-ਨਾਲ ਮਹਾਨ ਯੋਧਾ ਸਨ। ਉਹਨਾਂ ਦੇ ਦੁਆਰਾ ਕਈ ਸ਼ਸਤਰ ਵਰਤੇ ਗਏ ਜੋ ਕਿ ਪੰਜਾਬ ਦੇ ਵਿੱਚ ਸਤਿਕਾਰਪੂਰਵਕ ਕਈ ਗੁਰਦੁਆਰਿਆਂ ਦੇ ਵਿੱਚ ਸੁਸ਼ੋਭਿਤ ਹਨ। ਉਹਨਾਂ ਬਾਰੇ ਵੀ ਜਾਣਕਾਰੀ ਸਾਨੂੰ ਇੱਥੇ ਮਿਲਦੀ ਹੈ।
ਜਦੋਂ ਅਸੀਂ ਇਤਿਹਾਸ ਦੀਆਂ ਪੁਸਤਕਾਂ ਪੜ੍ਹਦੇ ਹਾਂ ਤਾਂ ਅਸੀਂ ਜਾਣਦੇ ਹਾਂ ਕਿ ਇਨਸਾਨ ਨੇ ਉਤਪਤੀ ਕੀਤੀ ਸੀ ਸ਼ਸਤਰਾਂ ਦੀ ਖੂੰਖਾਰ ਜਾਨਵਰਾਂ ਤੋਂ ਆਪਣੀ ਸੁਰੱਖਿਆ ਵਾਸਤੇ। ਫਿਰ ਉਹ ਦੌਰ ਵੀ ਆ ਗਿਆ ਜਦੋਂ ਮਨੁੱਖ ਦੀ ਵਿਨਾਸ਼ਕਾਰੀ ਸੋਚ ਜਾਗੀ ਤੇ ਇੱਕ ਦੂਸਰੇ ਵਾਸਤੇ ਹੀ ਖਤਰਾ ਬਣ ਗਿਆ। ਇਸੇ ਕਾਰਨ ਵਕਤ ਬਦਲਦਾ ਗਿਆ, ਦੌਰ ਬਦਲਦੇ ਗਏ ਤੇ ਨਾਲ ਦੀ ਨਾਲ ਨਵੀਨੀਕਰਨ ਹੁੰਦਾ ਗਿਆ ਹਥਿਆਰਾਂ ਦਾ ਵੀ। ਇਹ ਜੋ ਬੰਦੂਕਾਂ ਤੁਸੀਂ ਦੇਖ ਰਹੇ ਹੋ, ਇਹ ਆਮ ਤੌਰ ਤੇ ਤਾਲੁਕ ਰੱਖਦੀਆਂ ਨੇ ਉਸ ਵਕਤ ਤੋਂ ਜਦੋਂ ਮੁਗਲੀਆ ਸਲਤਨਤ ਸੀ। ਇਸ ਨੂੰ ਨਾਮ ਦਿੱਤਾ ਗਿਆ ਸੀ ਤੋਰਾਦਾਰ।
ਪਿਸਤੌਲ ਦੀ ਸ਼ੁਰੂਆਤ 16ਵੀਂ ਸਦੀ ਵਿੱਚ ਹੋਈ ਸੀ। ਸ਼ੁਰੂਆਤ ਵਿੱਚ ਹੈਂਡਗਨ ਯੂਰਪ ਵਿੱਚ ਤਿਆਰ ਕੀਤੀ ਗਈ ਸੀ। ਪਿਸਤੌਲ ਸ਼ਬਦ ਦੀ ਉਤਪਤੀ ਫ੍ਰੈਂਚ ਭਾਸ਼ਾ ਵਿੱਚ ਲਗਭਗ 1570 ਈਸਵੀ ਨੂੰ ਹੋਈ। ਸਦੀਆਂ ਤੋਂ ਪਿਸਤੌਲ ਕਿਸੇ ਵੀ ਹੱਥ ਵਿੱਚ ਫੜਨ ਵਾਲੀ ਬੰਦੂਕ ਲਈ ਇੱਕ ਆਮ ਸ਼ਬਦ ਬਣ ਗਿਆ, ਪਰ ਜ਼ਿਆਦਾਤਰ ਅਸਲਾ ਅਧਿਕਾਰੀ ਪਿਸਤੌਲਾਂ ਅਤੇ ਅਰਧ ਆਟੋਮੈਟਿਕ ਪਿਸਤੌਲਾਂ ਨੂੰ ਇਤਿਹਾਸਕ ਸਿੰਗਲ ਸ਼ਾਟ ਪਿਸਤੌਲਾਂ ਤੋਂ ਵੱਖਰੀਆਂ ਕਿਸਮਾਂ ਵਜੋਂ ਮਾਨਤਾ ਦਿੰਦੇ ਹਨ। ਜ਼ੰਜੈਲ ਇੱਕ ਹਥਿਆਰ ਹੈ। ਇਹ ਸ਼ਬਦ ਪਸ਼ਤੋ ਭਾਸ਼ਾ ਤੋਂ ਉਤਪੰਨ ਹੋਇਆ ਹੈ, ਜਿਸ ਦਾ ਅਰਥ ਹੈ ਲੰਬੀ ਨਲੀ। ਇਹ ਆਮ ਤੌਰ 'ਤੇ ਹੱਥਾਂ ਨਾਲ ਬਣੇ ਹੋਏ ਹਥਿਆਰ ਸਨ ਅਤੇ ਨਤੀਜੇ ਵਜੋਂ ਇਹ ਆਪਣੀ ਬਣਾਵਟ ਵਿੱਚ ਵਿਆਪਕ ਤੌਰ 'ਤੇ ਵੱਖੋ-ਵੱਖਰੇ ਹੁੰਦੇ ਸਨ।
ਇਸ ਮਿਊਜ਼ੀਅਮ ਆ ਕੇ ਤੁਹਾਨੂੰ ਵੇਖਣ ਨੂੰ ਮਿਲ ਸਕਦੀ ਹੈ ਗਨ ਪੋਲਿਸਟੀਅਨ BMM, ਜਿਸ ਦਾ ਇਤਿਹਾਸ ਦੇ ਨਾਲ ਤਾਲੁਕ ਹੈ। ਇਹ ਕੋਈ ਮਾਡਲ ਨਹੀਂ ਹੈ, ਇਹ ਅਸਲੀਅਤ ਦੇ ਵਿੱਚ ਇੱਥੇ ਪਈ ਹੋਈ ਹੈ। ਇਸ ਗਨ ਦੇ ਬਾਰੇ ਜੇ ਆਪਾਂ ਜਾਣਕਾਰੀ ਪ੍ਰਾਪਤ ਕਰੀਏ ਤਾਂ ਇਸ ਦੇ ਬਹੁਤ ਸਾਰੇ ਅਵਸ਼ੇਸ਼ ਆਉਂਦੇ ਨੇ ਯੂਰਪ ਤੋਂ, ਬ੍ਰਿਟਿਸ਼ ਤੋਂ।
ਪੁਰਾਣੇ ਹਥਿਆਰਾਂ ਤੋਂ ਇਲਾਵਾ ਕੁਝ ਆਧੁਨਿਕ ਹਥਿਆਰ ਵੀ ਪ੍ਰਦਰਸ਼ਿਤ ਹਨ। ਹਲਕੀਆਂ ਮਸ਼ੀਨ ਗਨ, ਰੇਤ ਵਾਲੀਆਂ ਬੋਰੀਆਂ ਦੀ ਸੁਰੱਖਿਆ ਅਤੇ ਓਵਰਹੈੱਡ ਕੈਮੋਫਲੇਜ ਜਾਲਾਂ ਵਾਲਾ ਇੱਕ ਮਸ਼ੀਨ ਗਨ ਬੰਕਰ ਵੀ ਬਣਾਇਆ ਗਿਆ ਹੈ, ਤਾਂ ਜੋ ਸੈਲਾਨੀਆਂ ਨੂੰ ਇੱਕ ਅਗਾਂਹਵਧੂ ਚੌਂਕੀ ਦਾ ਅਹਿਸਾਸ ਕਰਾਇਆ ਜਾ ਸਕੇ।
ਪੰਜਾਬ ਨੇ ਕਈ ਦੌਰ ਦੇਖੇ, ਜਿਵੇਂ ਕਿ ਰਾਜੇ ਮਹਾਰਾਜੇ ਦੀ ਲੜਾਈਆਂ ਜਾਂ ਫਿਰ ਉਹ ਲੜਾਈਆਂ ਜੋ ਸਰਹੱਦ 'ਤੇ ਲੜੀਆਂ ਗਈਆਂ, ਜਿਨ੍ਹਾਂ ਵਿੱਚ ਸਹਾਈ ਹੋਏ ਸ਼ਸਤਰ ਜੋ ਕਿ ਇੱਥੇ ਇਕੱਤਰਿਤ ਨੇ। ਜੇ ਤੁਸੀਂ ਐਸਾ ਅਨੁਭਵ ਕਰਨਾ ਚਾਹੁੰਦੇ ਹੋ ਕਿ ਤੁਸੀਂ ਇਹਨਾਂ ਨੂੰ ਆ ਕੇ ਇੱਥੇ ਅੱਖੀਂ ਵੇਖ ਸਕੋ, ਤਾਂ ਤੁਹਾਨੂੰ ਇੱਥੇ ਆਉਣਾ ਚਾਹੀਦਾ ਹੈ। ਇੱਥੇ ਤੁਹਾਨੂੰ ਬਹੁਤ ਸਾਰੀਆਂ ਕੈਮਲ ਗਨਸ ਦੇਖਣ ਨੂੰ ਮਿਲਦੀਆਂ ਨੇ। ਆਓ ਇਹਨਾਂ ਬਾਰੇ ਹੋਰ ਜਾਣਕਾਰੀ ਪ੍ਰਾਪਤ ਕਰਦੇ ਹਾਂ।
ਪੁਰਾਤਨ ਕੈਮਲ ਗਨ ਬਹੁਤ ਹੀ ਪ੍ਰਭਾਵਸ਼ਾਲੀ ਦਿਖਾਈ ਦਿੰਦੀਆਂ ਹਨ। ਪੰਜਾਬ ਦੇ ਇਤਿਹਾਸ ਦੇ ਵਿੱਚ ਯੋਧਿਆਂ ਦੁਆਰਾ ਕਈ ਸ਼ਸਤਰ ਵਰਤੇ ਗਏ, ਜਿਨ੍ਹਾਂ ਦੀ ਜਾਣਕਾਰੀ ਇੱਥੇ ਮਿਲਦੀ ਹੈ, ਜਿਵੇਂ ਕਿ ਬਰਛਾ, ਬਰਛਾ ਨਾਗਣੀ, ਬਰਛੀ, ਭਾਗ ਨੱਕ, ਬੋਥੱਟੀ, ਚੱਕਰ, ਢਾਲ, ਫਲੇਲਸ, ਗੁਰਜ, ਕਟਾਰ, ਖੰਡਾ, ਕਿਰਪਾਨ, ਖੁਕਰੀ, ਲਾਠੀ, ਤਲਵਾਰ ਜਾਂ ਫਿਰ ਤੀਰ। ਕਈ ਤਰ੍ਹਾਂ ਦੇ ਹਥਿਆਰ ਜਿਵੇਂ ਕਾਰਬਾਈਨ ਮਸ਼ੀਨ 9 mm, ਪੁਰਾਤਨ ਕੈਮਲ ਗਨ, ਜਾਪਾਨੀ ਰਾਈਫਲਾਂ, ਗੰਨਾਂ, ਅਮਰੀਕੀ ਰਾਈਫਲਾਂ, ਸ਼ਾਟ ਗੰਨਾਂ, ਇਟਾਲੀਅਨ ਕਾਰਬਾਈਨ, ਪੁਰਾਤਨ ਰਾਈਫਲਾਂ, ਰਾਕੇਟ ਲਾਂਚਰ, ਪੁਰਾਤਨ ਬੰਦੂਕਾਂ, ਸੰਘੀ ਦੰਗਾ ਬੰਦੂਕ, ਵਿਕਰਜ਼ ਮਸ਼ੀਨ ਗਨ, ਕਈ ਪ੍ਰਕਾਰ ਦੀਆਂ ਮਸ਼ੀਨ ਗਨ ਇੱਥੇ ਮੌਜੂਦ ਹਨ। ਇਹ ਅਸਲਾ ਭਾਰਤੀ ਸੈਨਾ ਦੁਆਰਾ ਇਸਤੇਮਾਲ ਕੀਤਾ ਗਿਆ। ਆਜ਼ਾਦੀ ਤੋਂ ਪਹਿਲਾਂ ਅਮਰੀਕਾ, ਚੀਨੀ ਹਥਿਆਰ। ਪ੍ਰਦਰਸ਼ਿਤ ਕੀਤੇ ਗਏ ਹਥਿਆਰਾਂ ਵਿੱਚ ਆਜ਼ਾਦੀ ਤੋਂ ਪਹਿਲਾਂ ਦੀਆਂ ਲੜਾਈਆਂ ਵਿੱਚ ਵਰਤੀਆਂ ਗਈਆਂ ਅਮਰੀਕੀ, ਜਾਪਾਨੀ ਅਤੇ ਚੀਨੀ ਰਾਈਫਲਾਂ, ਮੋਰਟਾਰ ਅਤੇ ਬ੍ਰਿਟਿਸ਼ ਮਸ਼ੀਨ ਗਨ ਸ਼ਾਮਿਲ ਹਨ।
ਮਾਣ ਵਾਲੀ ਗੱਲ ਹੈ ਕਿ ਸਾਡੇ ਪੰਜਾਬ ਦੇ ਵਿੱਚ Punjab State War Heroes Memorial and Museum ਦੇ ਵਿਚਕਾਰ ਹੈ ਸ਼ਸਤਰਾਂ ਦੀ ਪ੍ਰਦਰਸ਼ਨੀ, ਭਾਵ Weapon Gallery, ਜਿੱਥੇ ਬਹੁਤ ਹੀ ਇਤਿਹਾਸਿਕ ਸ਼ਸਤਰ ਮੌਜੂਦ ਨੇ ਜਿਨ੍ਹਾਂ ਨੇ ਕਦੀ ਸਾਡੀ ਰੱਖਿਆ ਕੀਤੀ ਹੋਵੇਗੀ। ਇਸ ਦੇ ਬਾਰੇ ਜਾਣਕਾਰੀ ਸਾਨੂੰ ਦੇਣਗੇ ਕਰਨਲ ਗੁਰਿੰਦਰ ਸਿੰਘ ਗਿੱਲ ਜੀ, ਜਿਨ੍ਹਾਂ ਦੇ ਉੱਤੇ ਇੱਥੇ ਦਾ ਕਾਰਜ ਭਾਰ ਹੈ। ਆਓ ਉਹਨਾਂ ਦਾ ਸਵਾਗਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ DD Punjabi ਤੇ। ਇਹਦੇ ਬਾਰੇ ਮਹੱਤਵਪੂਰਨ ਜਾਣਕਾਰੀ ਤੁਹਾਡੇ ਤੋਂ ਹਾਸਿਲ ਕਰਨਾ ਚਾਹਾਂਗੇ।
ਇਹ ਸਭ ਤੋਂ ਪਹਿਲਾਂ ਜਿਹੜਾ ਸੀਗਾ, ਜਦੋਂ ਇਹ ਬਣਿਆ ਸੀਗਾ ਸਾਡਾ, ਐਜ਼ ਮੈਂਸ਼ਨ ਅਰਲੀਅਰ, ਸਾਡੀਆਂ 8 ਗੈਲਰੀ ਸੀਗੀਆਂ। ਨਾਲ ਹੀ ਇਹਦੇ ਮੋਟੀਵੇਸ਼ਨ ਹਾਲ ਹੈ। ਉਹ ਮੋਟੀਵੇਸ਼ਨ ਹਾਲ ਜਿਹੜਾ ਯੰਗਰ ਜਨਰੇਸ਼ਨ ਨੂੰ, ਜੋ ਕਿ ਪਹਿਲਾਂ ਜਿੱਦਾਂ ਕਿ ਆਪਾਂ ਲਾਸਟ ਟਾਈਮ ਵੀ ਸਾਰਿਆਂ ਨੂੰ ਦੱਸਦੇ ਹਾਂ ਕਿ Amritsar, Gurdaspur, Tarn Taran is a border belt ਔਰ ਜ਼ਿਆਦਾਤਰ ਜਿਹੜੇ ਸਾਬਕਾ ਫੌਜੀ ਨੇ, ਸੂਰਮੇ ਜਿਹੜਾ ਹੋਏ ਨੇ, ਇਸ ਏਰੀਏ 'ਚੋਂ ਹੋਏ ਨੇ। ਠੀਕ ਹੈ, ਜੇ ਅਸੀਂ ਇਹਨਾਂ ਦਾ ਇਤਿਹਾਸ ਫੋਲਣ ਲੱਗ ਜਾਈਏ ਤਾਂ ਬਹੁਤ ਪੁਰਾਣਾ ਤੇ ਲੰਬਾ ਚਲੇ ਜਾਂਦਾ, ਬਹੁਤ ਟਾਈਮ ਲੱਗੇਗਾ। ਸੋ ਯੰਗਰ ਜਨਰੇਸ਼ਨ ਜਿਹੜੀ ਹੈ, ਉਹਨਾਂ ਨੂੰ ਕੰਟੋਨਮੈਂਟ ਏਰੀਆ ਦੇ ਵਿੱਚ ਜਾਣ ਲਈ ਬਹੁਤ ਜ਼ਿਆਦਾ ਮੁਸ਼ਕਲ ਹੋ ਜਾਂਦੀ ਹੈ। ਸੋ ਉਹਨਾਂ ਨੂੰ ਮੋਟੀਵੇਟ ਕਰਨ ਲਈ ਤਾਂ ਕਿ ਇਹ ਵੈਪਨਸ ਕਿੱਦਾਂ ਸੀਗੇ ਬਣੇ, ਅਸੀਂ ਇਹਨਾਂ ਦੇ ਆਪਣੇ ਲੈਵਲ ਦੇ ਉੱਤੇ ਹੀ ਆਪਣੀ ਸਟੱਡੀ ਟੀਮ ਬਣਾ ਕੇ ਡਾਇਰੈਕਟਰੇਟ ਲੈਵਲ ਦੇ ਉੱਤੇ ਅਸੀਂ ਇੱਕ Weapon Gallery ਦਾ ਰੂਪ ਦਿੱਤਾ ਇਹਨੂੰ, ਜਿਸ ਦਾ ਮੁੱਖ ਏਮ ਸੀਗਾ ਕਿ ਹਰ ਤਰ੍ਹਾਂ ਦੇ ਵੈਪਨ, ਪ੍ਰਾਚੀਨ ਵੈਪਨਸ ਯੰਗਰ ਜਨਰੇਸ਼ਨ ਦੱਸਿਆ ਜਾਏ, ਕਿਉਂਕਿ ਹੌਲੀ ਹੌਲੀ ਅਗਲੇ 10-15 ਸਾਲ ਤੁਸੀਂ ਸਮਝ ਸਕਦੇ ਹੋ ਕਿ ਇਹ ਵੀ ਵੈਪਨਸ ਤੁਹਾਨੂੰ ਕਿਤੇ ਮਿਲਣਗੇ ਨਹੀਂ। ਸਭ ਤੋਂ ਪਹਿਲਾਂ ਮੈਂ ਦੱਸਾਂਗਾ ਤਾਂ ਏਮ ਇਹ ਸੀਗਾ ਕਿ ਯੰਗਰ ਜਨਰੇਸ਼ਨ ਨੂੰ, ਜਿੱਦਾਂ ਕਿ ਮੈਂ ਰਿਪੀਟ ਕਰ ਰਿਹਾ, ਮੇਨ ਮਕਸਦ ਹੀ ਇਹੋ ਸੀਗਾ ਕਿ ਉਹਨਾਂ ਨੂੰ ਪਤਾ ਲੱਗ ਜਾਏ ਹਥਿਆਰ। ਇਹਨਾਂ ਦੇ ਵਿੱਚ ਕਿਰਪਾਨ, ਤਲਵਾਰ, ਖੰਜਰ ਔਰ ਬੇਸਿਕਲੀ ਪੁਰਾਣੇ ਜ਼ਮਾਨੇ ਦੇ ਜਿਹੜੇ ਵੈਪਨ ਸੀਗੇ, ਉਹਦਾ ਮੁੱਖ ਉਦੇਸ਼ ਇਹ ਸੀ ਦੱਸਣ ਦਾ ਕਿ ਪੁਰਾਣੇ ਟਾਈਮ ਦੇ ਉੱਤੇ ਜਿਹੜੇ ਵੈਪਨ ਸੀਗੇ ਲੜਾਈ ਨੂੰ ਮੁੱਖ ਰੱਖਦੇ ਕੀਤੇ ਜਾਂਦੇ ਸੀ। ਇੱਕ ਜਿਹੜਾ ਹੁੰਦਾ ਹਮਲਾਵਰ ਹੁੰਦਾ ਜਿਹਨੂੰ ਅਟੈਕਰ ਕਹਿੰਦੇ, ਇੱਕ ਡਿਫੈਂਡ ਕਰਦਾ। ਸੋ ਜਿਸ ਤਰ੍ਹਾਂ ਅਟੈਕ ਵਾਸਤੇ ਵੈਪਨ ਬਣਦੇ ਸੀ, ਉਹਦੀਆਂ ਤੁਸੀਂ ਦੇਖਿਆ ਹੁਣ ਅਲੱਗ-ਅਲੱਗ ਸ਼ੇਪਸ ਦਿੱਤੀਆਂ ਗਈਆਂ ਨੇ। ਉਸੇ ਤਰ੍ਹਾਂ ਡਿਫੈਂਸ ਵਾਲੇ ਵੀ ਬੰਦੇ ਆਪਣਾ ਡਿਫੈਂਸ ਇਖਤਿਆਰ ਕਰਦੇ ਸੀਗੇ। ਇਹ ਦੱਸਣਾ ਉਹਨਾਂ ਨੂੰ ਬਹੁਤ ਜ਼ਰੂਰੀ ਹੈ। ਕਈ ਬੱਚਿਆਂ ਨੂੰ ਪਤਾ ਨਹੀਂ ਹੁੰਦਾ ਕਿ ਤਲਵਾਰ ਕੀ ਹੈ, ਕਿਰਪਾਨ ਕੀ ਹੈ। ਜਿੱਦਾਂ ਅਸੀਂ ਹਰ ਬੱਚਿਆਂ ਨੂੰ ਇਸੇ ਦੱਸਦੇ ਹਾਂ ਕਿ ਕਿਰਪਾਨ ਇਜ਼ ਕਿਰਪਾ ਕਰਨ ਲਈ, ਤਾਂ ਆਨ ਕਿਸੇ ਦੀ ਆਨ ਬਚਾਉਣ ਲਈ ਕਿਰਪਾਨ ਹੈ। ਤਲ ਮੈਨੇ ਜ਼ਮੀਨ, ਵਾਰ ਮੈਨੇ ਤਲ 'ਤੇ ਵਾਰ ਕਰਨਾ। ਪੁਰਾਣੇ ਜ਼ਮਾਨੇ ਦੇ ਵਿੱਚ ਇੱਕ ਸਿਧਾਂਤ ਹੁੰਦੇ ਸੀ ਕਿ ਬੰਦਾ ਡਿੱਗ ਜਾਂਦਾ, ਉਹ 'ਤੇ ਉਲਟੀ ਕਿਰਪਾਨ ਮਾਰਦੇ ਸੀ, ਉਹਨੂੰ ਮਾਰਦੇ ਨਹੀਂ ਸੀ ਕਿਉਂਕਿ ਪਹਿਲਾਂ ਡਿੱਗਿਆ ਸੀਗਾ। ਹੁਣ ਉਹ ਸਿਧਾਂਤ ਨਹੀਂ ਰਹੇ। ਸੋ ਇਹ ਚੀਜ਼ਾਂ ਯੰਗਰ ਜਨਰੇਸ਼ਨ ਨੂੰ ਦੱਸਣੀਆਂ ਸੀਗੀਆਂ। ਮੁੱਖ ਜਿਹੜਾ ਏਮ ਸੀਗਾ ਉਹਦਾ ਕਿ ਵੈਪਨਸ ਕਿੱਥੋਂ ਕਿੱਦਾਂ ਹੋਏ। ਮਿਸਾਲ ਦੇ ਤੌਰ 'ਤੇ ਇੱਥੇ ਕਿਰਚ ਆ। ਸੋ ਉਹਦਾ ਇੱਕ ਕਾਰਨ ਸੀਗਾ, ਜਦੋਂ ਬੱਚੇ ਪੁੱਛਦੇ ਨੇ ਕਿ ਜਦੋਂ ਊਂਠਾਂ 'ਤੇ ਰੇਗਿਸਤਾਨ ਦੀ ਲੜਾਈ ਹੁੰਦੀ ਆ, ਹੁਣ ਜਿਹੜੀ ਲੜਾਈ ਹੁੰਦੀ ਆ ਉਹ ਅਲੱਗ-ਅਲੱਗ ਟੈਰਨ 'ਚ ਹੁੰਦੀ ਆ, ਪਹਾੜੀ ਇਲਾਕੇ ਦੇ ਵਿੱਚ, ਰਤੀਲੇ ਇਲਾਕੇ ਦੇ ਵਿੱਚ, ਸਨੋ ਬਾਉਂਡ ਇਲਾਕੇ ਦੇ ਵਿੱਚ। ਸੋ ਉਹਦੇ ਵਿੱਚ ਇੱਕ ਕਰਵ ਦਿੱਤਾ ਗਿਆ, ਤੁਸੀਂ ਦੇਖਿਆ ਹੋਣਾ ਉੱਥੇ ਉਹਦਾ ਕਰਵ ਦਿੱਤਾ ਗਿਆ ਤਾਂ ਕਿ ਜਦੋਂ ਊਂਠ ਜਿਹੜਾ ਉਹ ਅਪ ਡਾਊਨ ਕਰਕੇ ਚੱਲਦਾ ਆ ਆਪਣਾ ਜਿਹੜਾ ਵਨਿਊਕਾਨ ਪਠਾਰਾਂ ਉੱਤੇ ਜਿਹੜੇ ਹੁੰਦੇ ਨੇ, ਸੋ ਉਹਨੂੰ ਹੋਲਡ ਕਰਨ ਲਈ ਆਪਣੇ ਵਿੱਚ ਉਹ ਬਗਲ ਦੇ ਵਿੱਚ ਹੋਲਡ ਕਰ ਲੈਂਦੇ ਸੀ। ਸੋ ਕਹਿਣ ਦਾ ਭਾਵ ਇਹ ਹੈ ਕਿ ਵੈਪਨ ਦੀ ਸ਼ੇਪ ਬਦਲੀ ਜਾਂਦੀ ਸੀ ਅਕੋਰਡਿੰਗ ਟੂ ਟੈਰਨ, ਮਤਲਬ ਕਿ ਜ਼ਮੀਨ ਨੂੰ ਮੁੱਖ ਨਜ਼ਰ ਰੱਖਦੇ ਹੋਏ। ਔਰ ਉਹੀ ਚੀਜ਼ ਅੱਜ ਮਾਡਰਨ ਵੈਪਨਸ ਦੇ ਵਿੱਚ ਹੀ ਆ, ਜਿੱਦਾਂ ਕਾਰਗਿਲ ਵਾਰ ਸਾਡੀ ਹੋਈ ਆ। ਸੋ ਵੈਪਨ ਡਿਜ਼ਾਈਨ ਕੀਤੇ ਜਾਂਦੇ ਨੇ ਅਕੋਰਡਿੰਗ ਟੂ ਵਾਰ ਵੀ ਕਿਸ ਤਰ੍ਹਾਂ ਦੀ ਅਸੀਂ ਜੰਗ ਲੜਨੀ ਹੈ। ਮਿਸਾਲ ਦੇ ਤੌਰ ਦੇ ਉੱਤੇ ਪਹਾੜੀ ਇਲਾਕੇ 'ਚ ਅਲੱਗ ਤਰ੍ਹਾਂ ਦੇ ਵੈਪਨਸ ਹੋਣਗੇ, ਮੋਟਰਸ ਫਾਇਰ ਕਰਦੇ ਨੇ, ਰੇਗਿਸਤਾਨ ਵਾਲੇ ਇਲਾਕੇ ਜਿੱਦਾਂ ਮੈਂ ਦੱਸਿਆ ਅਲੱਗ ਹੁੰਦੇ ਨੇ। ਸੋ ਇਸ ਤਰ੍ਹਾਂ ਦਾ ਕਰਕੇ ਇਹ ਏਮ ਕਰਕੇ ਅਸੀਂ ਅਲੱਗ-ਅਲੱਗ ਵੈਪਨ ਰੱਖੇ ਨੇ, LMGs ਤੋਂ ਲੈ ਕੇ ਲਾਈਟ ਮਸ਼ੀਨ ਗਨ ਤੋਂ ਲੈ ਕੇ ਇੱਕ ਢਾਲ ਹੈ ਜਿਹੜੀ ਸਾਡੀ ਹੈਗੀ ਆ, ਜਿਹਨੂੰ ਕਹਿੰਦੇ ਨੇ ਉਹ ਰੈਨੋ ਦੀ ਖਾਲ ਦੀ ਬਣੀ ਹੈ ਵਿੱਚ ਓਰੀਜਨਲ, ਕਿ ਪੁਰਾਣੇ ਜ਼ਮਾਨੇ 'ਚ ਉਸ ਤਰ੍ਹਾਂ ਹੀ ਬਣਾਉਂਦੇ ਸੀਗੇ। ਸੋ ਇਸ ਤਰ੍ਹਾਂ ਦੇ ਸਾਰੇ ਵੈਪਨਸ ਆ ਤਾਂ ਕਿ ਬੱਚਿਆਂ ਨੂੰ ਜਦੋਂ ਮੇਨ 8 ਗੈਲਰੀਆਂ ਵੱਲ ਜਾਂਦੇ, ਇੱਧਰੋਂ ਨਿਕਲ ਕੇ ਜਾਣ, ਤਾਂ ਕਿ ਉਹਨਾਂ ਨੂੰ ਸਾਰੀ ਇੰਟਰੋਡਕਸ਼ਨ ਵੈਪਨਸ ਨਾਲ ਪਹਿਲਾਂ ਹੀ ਹੋ ਜਾਏ। ਜੋ ਤੁਸੀਂ ਆਪ ਉੱਤੇ ਫਲੈਗਸ ਦੇਖ ਰਹੇ ਹੋ, ਇਹਨੂੰ ਇੱਕ ਤਾਂ ਕਲਰਫੁਲ ਬਣਾਉਣ ਲਈ, ਇੱਕ ਸਾਡੇ ਸਭ ਫਾਰਮੇਸ਼ਨ ਦੇ ਫਲੈਗਸ ਨੇ, ਜਿਸ ਤਰ੍ਹਾਂ ਕਿ ਨੌ ਸੈਨਾ ਦਾ, ਹਵਾਈ ਸੈਨਾ ਦਾ, ਥਲ ਸੈਨਾ ਦਾ, that is army ਦਾ, ਫਿਰ ਅਲੱਗ-ਅਲੱਗ ਫਾਰਮੇਸ਼ਨਸ ਦੇ ਯੂਨਿਟਸ ਦੇ ਰੈਜੀਮੈਂਟਸ ਦੇ, like Dogra regiment, Bihar regiment, Sikh regiment, Sikh light regiments. ਸੋ ਕਹਿਣ ਦਾ ਭਾਵ ਹੈ ਕਿ ਜਦੋਂ ਬੱਚੇ ਆਉਂਦੇ ਨੇ, ਉਹਨਾਂ ਨੂੰ ਇਹ ਪਤਾ ਲੱਗੇ ਕਿ ਸਾਡੀਆਂ ਕਿੰਨੀਆਂ ਫੌਜ ਦੇ ਵਿੱਚ ਕਿਹੜੇ ਕਿਹੜੇ ਜਿਹੜੇ ਸਾਡੇ ਆਰਮਸ ਨੇ, ਆਰਟਲਰੀ ਆ, ਇਨਫੈਂਟਰੀ ਆ, ਸਿਗਨਲਸ ਆ। ਸੋ ਕਹਿਣ ਦਾ ਮਤਲਬ ਕਿ ਹਰ ਇੱਕ ਫਾਰਮੇਸ਼ਨ ਦਾ ਇੱਕ ਆਰਗੇਨਾਈਜੇਸ਼ਨ ਦਾ ਫਲੈਗ ਇੱਥੇ ਦੇਖਣ ਨੂੰ ਮਿਲਦਾ ਹੈ।
ਬਹੁਤ ਬਹੁਤ ਧੰਨਵਾਦ, ਬਹੁਤ ਹੀ ਵਡਮੁੱਲੀ ਜਾਣਕਾਰੀ ਤੁਸੀਂ ਸਾਡੇ ਦਰਸ਼ਕਾਂ ਨੂੰ ਦਿੱਤੀ ਤੇ ਦਰਸ਼ਕਾਂ ਨੂੰ ਵੀ ਅਸੀਂ ਕਹਿਣਾ ਚਾਹਾਂਗੇ, ਇੱਥੇ ਉਹ ਜਾਣਕਾਰੀ ਹੈ ਜੋ ਕਿ ਅੱਖੀਂ ਦੇਖਣ ਤੇ ਸਾਨੂੰ ਜ਼ਿਆਦਾ ਸਮਝ ਆਉਂਦੀ ਹੈ। ਤੇ ਅੱਗੇ ਚੱਲਦੇ ਹਾਂ, ਹੋਰ ਦੇਖਦੇ ਹਾਂ ਕਿ ਇੱਥੇ ਕੀ ਕੁਛ ਹੈ ਵੇਖਣ ਨੂੰ ਖਾਸ।
ਮੌਜੂਦਾ ਸਮੇਂ ਦੇ ਹਥਿਆਰ ਜਿਵੇਂ ਕਿ ਏਅਰਕ੍ਰਾਫਟ ਬੰਦੂਕਾਂ, ਕਾਰਬਾਈਨਾਂ, ਰਾਕੇਟ ਲਾਂਚਰ ਅਤੇ ਟੈਂਕ ਵਿਰੋਧੀ ਹਥਿਆਰ ਪ੍ਰਦਰਸ਼ਿਤ ਕੀਤੇ ਗਏ ਹਨ।
ਇਤਿਹਾਸ ਭਰਿਆ ਪਿਆ ਹੈ ਸਿੱਖ ਸੂਰਮਿਆਂ ਦੀ ਕੁਰਬਾਨੀਆਂ ਦੇ ਕਿੱਸਿਆਂ ਦੇ ਨਾਲ। ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਇਤਿਹਾਸ ਦੇ ਨਾਲ ਇੱਥੇ ਤਾਲੁਕ ਰੱਖਦੀਆਂ ਨੇ। ਕਈ ਚੀਜ਼ਾਂ ਨੂੰ ਦੇਖ ਕੇ ਮਨ ਭਾਵੁਕ ਵੀ ਹੁੰਦਾ ਹੈ ਇਹ ਸੋਚ ਕੇ ਕਿ ਕਿਸ ਤਰ੍ਹਾਂ ਉਸ ਤਰ੍ਹਾਂ ਇਹਨਾਂ ਸ਼ਸਤਰਾਂ ਨੇ ਉਸ ਵਕਤ ਮਦਦ ਕੀਤੀ ਹੋਏਗੀ ਸ਼ੇਰ ਦਿਲ ਸੂਰਮਿਆਂ ਦੀ ਕਿ ਉਹਨਾਂ ਨੇ ਮਜ਼ਲੂਮਾਂ ਦੀ ਸੁਰੱਖਿਆ ਕੀਤੀ। ਆਓ ਵੇਖਦੇ ਹਾਂ ਕਿ ਇੱਥੇ ਸਿੱਖ ਇਤਿਹਾਸ ਦੇ ਨਾਲ ਕਿਹੜੇ-ਕਿਹੜੇ ਹਥਿਆਰ ਸੰਬੰਧਿਤ ਨੇ। ਇੱਥੇ ਇੱਕ ਸਰਬ ਲੋਹ ਦਾ ਕੜਾ ਵੀ ਪਿਆ ਹੋਇਆ ਹੈ। ਅੱਜ ਕੱਲ੍ਹ ਜੋ ਕੜੇ ਬਣਦੇ ਨੇ, ਉਹਨਾਂ ਦੇ ਵਿੱਚ ਸਟੀਲ ਹੁੰਦੀ ਹੈ, ਲੇਕਿਨ ਇਹ ਉਹ ਕੜਾ ਹੈ ਜਿਸ ਦੇ ਵਿੱਚ ਕੋਈ ਵੀ ਅਲੋਏ ਨਹੀਂ ਹੁੰਦਾ। ਇਸ ਦੇ ਨਾਲ ਹੀ ਇੱਥੇ ਕੁਝ ਸਿੱਕੇ ਵੀ ਦਿਖਾਈ ਦਿੰਦੇ ਨੇ। ਆਓ ਵੇਖਦੇ ਹਾਂ ਕਿ ਇਹਨਾਂ ਤੇ ਕੀ ਬਣਿਆ ਹੋਇਆ ਹੈ।
1971 ਵਿੱਚ ਵਿਸ਼ਾਖਾਪਟਨਮ ਵਿੱਚ ਡੁੱਬੀ ਪਾਕਿਸਤਾਨੀ ਪਣਡੁੱਬੀ PNS Ghazi ਦੀ ਨੈਵੀਗੇਸ਼ਨ ਲਾਈਟ ਵੀ ਅਜਾਇਬ ਘਰ ਵਿੱਚ ਲਗਾਈ ਗਈ ਹੈ।
ਇਹ ਜੋ ਸ਼ਸਤਰ ਇੱਥੇ ਦਿਖਾਈ ਦੇ ਰਹੇ ਨੇ, ਇਹ ਨੇ ਡਬਲ ਬੈਰਲ ਪਿਸਟਲਸ, ਜੋ ਕਿ 16ਵੀਂ ਸਦੀ ਦੇ ਵਿੱਚ ਬਣਾਏ ਗਏ ਯੂਰੋਪੀਅਨਸ ਦੁਆਰਾ ਤੇ ਇਸਤੇਮਾਲ ਕੀਤੇ ਗਏ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੁਆਰਾ। ਜਦੋਂ ਇੱਕ ਖੂਬਸੂਰਤ ਗੁਲਾਬ ਨੂੰ ਅਸੀਂ ਵੇਖਦੇ ਹਾਂ ਤਾਂ ਉਸ 'ਤੇ ਕੰਡੇ ਹੁੰਦੇ ਨੇ। ਸ਼ਾਇਦ ਪਰਵਰਦਿਗਾਰ ਨੇ ਉਸ 'ਤੇ ਕੰਡੇ ਇਸ ਲਈ ਲਗਾਏ ਨੇ ਤਾਂ ਕਿ ਉਸ ਦੀ ਸੁਰੱਖਿਆ ਹੋ ਸਕੇ। ਇਸੇ ਤਰ੍ਹਾਂ ਹੀ ਸਾਡੇ ਖੂਬਸੂਰਤ ਦੇਸ਼ ਦੀ ਸੁਰੱਖਿਆ ਕਰਦੇ ਨੇ ਜਾਂਬਾਜ਼ ਫੌਜੀ, ਜੋ ਕਿ ਸਰਹੱਦ 'ਤੇ ਲੜਦੇ ਨੇ। ਇਤਿਹਾਸ ਗਵਾਹ ਹੈ ਕਿ ਇਹ ਚੀਜ਼ ਸਦੀਆਂ ਤੋਂ ਚੱਲਦੀ ਆ ਰਹੀ ਹੈ।
ਕਈ ਸਦੀਆਂ ਅਤੇ ਪਿਛਲੇ ਲਗਭਗ 300 ਸਾਲ ਪੁਰਾਣੇ ਹਥਿਆਰਾਂ ਦੀ ਪ੍ਰਦਰਸ਼ਨੀ ਨੂੰ ਹੋਰ ਵੀ ਜਾਗਰੂਕ ਰੂਪ ਦਿੰਦਾ ਹੈ ਇੱਥੇ ਦਾ 7D theatre, ਜਿੱਥੇ ਆਉਣ ਵਾਲੇ ਸੈਲਾਨੀਆਂ ਨੂੰ ਵੀਰਾਂ ਦੀ ਗਾਥਾ ਦਿਖਾਈ ਜਾਂਦੀ ਹੈ, ਜੋ ਕਿ ਸ਼ੂਰਵੀਰਾਂ ਦੀ ਕੁਰਬਾਨੀਆਂ ਨੂੰ ਸਜੀਵੀ ਰੂਪ ਵਿੱਚ ਦਿਖਾਉਂਦੀ ਹੈ।
ਹੁਣ ਜਿੱਥੇ ਮੌਜੂਦ ਹਾਂ, ਇਹ ਹੈ ਇੱਥੇ ਦਾ ਸੈਲਫੀ ਪੁਆਇੰਟ, ਜਿੱਥੇ ਲੋਕ ਇਸ ਨੂੰ ਹੋਰ ਵੀ ਯਾਦਗਾਰ ਬਣਾਉਣ ਵਾਸਤੇ ਇੱਥੇ ਫੋਟੋਆਂ ਖਿੱਚਦੇ ਨੇ। ਤਾਂ ਆਓ ਆਪਾਂ ਵੀ ਇਸ ਨੂੰ ਯਾਦਗਾਰ ਬਣਾਉਂਦੇ ਹਾਂ, ਲੇਕਿਨ ਉਸ ਤੋਂ ਪਹਿਲਾਂ ਸ਼ੁਕਰੀਆ ਕਰਦੇ ਹਾਂ ਆਪਣੇ ਸਾਰੇ ਦਰਸ਼ਕਾਂ ਦਾ ਜਿਨ੍ਹਾਂ ਨੇ ਸਾਰਾ ਪ੍ਰੋਗਰਾਮ ਦੇਖਿਆ, ਗੱਲ ਸੋਹਣੇ ਪੰਜਾਬ ਦੀ, ਜੋ ਕਿ DD Punjabi ਦੀ ਪੇਸ਼ਕਸ਼ ਹੈ। ਹੁਣ ਮੈਨੂੰ ਜੈਸਮੀਨ ਰਿਆਤ ਨੂੰ ਦਿਓ ਇਜਾਜ਼ਤ ਤੇ DD Punjabi ਦੇ ਨਾਲ ਬਣੇ ਰਹਿਣਾ ਹੈ। ਸਾਰੀ ਟੀਮ ਵੱਲੋਂ ਤੇ ਮੇਰੇ ਜੈਸਮੀਨ ਰਿਆਤ ਵੱਲੋਂ ਬਹੁਤ ਬਹੁਤ ਧੰਨਵਾਦ। ਆਓ ਇੱਥੇ ਆਪਾਂ ਵੀ ਸੈਲਫੀ ਲੈ ਹੀ ਲੈਂਦੇ ਹਾਂ।